ਔਰ ਇਸ ਇਨਸੀਡੈਂਟ ਦੀ ਗਹਿਰਾਈ ਤਾਈਂ ਜਾਇਆ ਜਾਏਗਾ। ਗਹਿਰਾਈ ਤਾਈਂ ਜਾ ਕੇ ਜੋ ਵੀ ਦੋਸ਼ੀ ਹੈਗੇ ਨੇ, ਉਹਨਾਂ ਨੂੰ ਸਜ਼ਾ ਦਵਾਈ ਜਾਏਗੀ।
ਸਰ, ਅੱਜ ਪੁਲਿਸ ਅਧਿਕਾਰੀ ਵੀ ਬੁਲਾਏ ਗਏ ਸੀ sit ਵੱਲੋਂ, ਜਿਨ੍ਹਾਂ ਦੇ ਮਾਮਲੇ ਦਰਜ ਹੈ ਜੀ ਜਿਨ੍ਹਾਂ
ਅ, ਨਹੀਂ, ਅੱਜ ਨਹੀਂ ਬੁਲਾਏ ਗਏ ਜੀ। ਅੱਜ ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕੀਤੀ ਤੁਹਾਨੂੰ, ਅੱਜ ਅਸੀਂ ਸਿਰਫ ਡਾਕੂਮੈਂਟਰੀ ਐਵੀਡੈਂਸ ਇਕੱਠਾ ਕੀਤਾ। ਡਾਕੂਮੈਂਟਰੀ ਤੇ ਉਹਨੂੰ ਫੋਰੈਂਸਿਕਲੀ ਐਗਜ਼ਾਮਿਨ ਕਰਨ ਲਈ ਪ੍ਰੋਸੈਸ ਸੈੱਟ ਕੀਤੀ ਹੈਗੀ, ਕਿਉਂਕਿ ਜਿਹੜੇ ਡਾਕੂਮੈਂਟ ਹੁੰਦੇ ਨੇ, ਜਿਹੜੇ ਫੋਰੈਂਸਿਕ ਐਵੀਡੈਂਸ ਹੁੰਦਾ, ਉਹ ਕੋਈ ਉਹਦੇ 'ਚ ਬਾਇਸ ਨਹੀਂ ਹੁੰਦਾ, ਉਹਦੇ 'ਚ ਕੋਈ ਉਹ ਨਹੀਂ ਹੁੰਦਾ, ਉਹ ਜੋ ਹੁੰਦਾ ਉਸ ਦੇ ਮੁਤਾਬਕ ਹੁੰਦੇ ਨੇ।
ਸਰ।
ਉਸ ਤੋਂ ਬਾਅਦ ਆਪਾਂ ਜਿਹੜੇ ਵੀ ਮੁਲਾਜ਼ਮ ਹੈਗੇ ਨੇ ਜਾਂ ਜਿਹੜੇ ਵੀ ਇਹਦੇ 'ਚ ਐਕਟਰ ਇਨਵੋਲਵਡ ਹੈਗੇ ਨੇ ਇਨਸੀਡੈਂਟ ਦੇ ਵਿੱਚ, ਉਹਨਾਂ ਸਾਰਿਆਂ ਨੂੰ ਵੀ ਸੱਦਾ ਦੇਵਾਂਗੇ। ਉਹਨਾਂ ਨੂੰ ਅਸੀਂ ਇਹ ਪਲਾਨ ਕੀਤਾ ਕਿ ਦੋ ਤਰੀਕ ਨੂੰ ਜਿਸ ਅ, ਅਸੀਂ ਸਾਰਿਆਂ ਨੂੰ ਬੁਲਾ ਕੇ ਸਾਰਿਆਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ, ਉਹਨਾਂ ਦੀ ਵਰਜਨ ਵੀ ਰਿਕਾਰਡ ਕੀਤੀ ਜਾਏਗੀ, ਤਾਂ ਕਿ ਉਹਨਾਂ ਦਾ ਕੀ ਕਹਿਣਾ ਤੇ ਡਾਕੂਮੈਂਟਸ ਦਾ ਕੀ ਕਹਿਣਾ, ਜਿਹੜਾ ਆਪਣਾ ਫੋਰੈਂਸਿਕ ਐਵੀਡੈਂਸ, ਉਹਨਾਂ ਦੇ ਵਿੱਚ ਅਸੀਂ ਇੱਕ ਉਹ ਅ, ਦੇਖ ਪਾਈਏ। ਜਿੱਥੇ ਜਿੱਥੇ ਕੋਈ ਕੰਟਰਡਿਕਸ਼ਨ ਨਜ਼ਰ ਆਏਗੀ, ਉਹਨੂੰ ਫਿਰ ਡਿਟੇਲ ਚ ਐਗਜ਼ਾਮਿਨ ਕੀਤਾ ਜਾਏ।
ਸਰ, ਤੁਸੀਂ ਸੀਸੀਟੀਵੀ ਦੇਖੀ ਹੋਣੀ ਹੈ, ਕੀ ਲੱਗਦਾ ਹੈ, ਪਹਿਲੇ ਆਧਾਰ ਤੇ ਸੀਸੀਟੀਵੀ 'ਚ ਦਿਖਾਈ ਦੇ ਰਹੇ ਸੀ ਅਫਸਰ ਸਾਹਿਬਾਨ ਜਾਂ ਨਹੀਂ ਦਿਖਾਈ ਦੇ ਰਹੇ ਸੀ?
ਦੇਖੋ, ਜਿਹੜਾ ਸੀਸੀਟੀਵੀ ਫੁਟੇਜ ਹੈਗੀ ਆ, ਉਹਨੂੰ ਅਸੀਂ ਪ੍ਰੋਪਰ ਕਰਨ ਲਈ ਔਰ ਉਹਨੂੰ ਪ੍ਰੋਪਰ ਐਗਜ਼ਾਮਿਨ ਕਰਨ ਲਈ C F S L, Centre Forensic Science Lab ਨੇਗੀਆਂ, ਜਿਹੜੀਆਂ ਭਾਰਤ ਸਰਕਾਰ ਦਾ ਅਦਾਰਾ ਹੈਗੇ ਨੇ ਕਿ ਟੋਟਲੀ ਇੰਪਾਰਸ਼ਲ, ਉਹਦੇ ਲਈ ਜੱਜਮੈਂਟ ਲਈ ਉਹਨੂੰ ਭੇਜਦੇ ਆ।
ਸਰ, ਮੈਂ ਪੁੱਛ ਰਿਹਾ, ਤੁਸੀਂ ਕਿਹਾ ਐਕਸਟਰਾ ਐਵੀਡੈਂਸ ਲਈ ਅਸੀਂ ਅ, ਉਹਨਾਂ ਨੂੰ ਅਪੀਲ ਕੀਤੀ ਲੋਕਾਂ ਨੂੰ ਵੀ ਆ ਕੇ ਅੱਗੇ ਦਿਓ। ਇਹੋ ਜਿਹੇ ਕਿਹੜੇ ਤੁਹਾਨੂੰ ਐਵੀਡੈਂਸ ਨਹੀਂ ਹਲੇ ਤੱਕ ਮਿਲੇ? ਕਿਉਂਕਿ ਸੀਸੀਟੀਵੀ ਫੁਟੇਜ ਪੁਲਿਸ ਨੂੰ ਸਬਮਿਟ ਕਰ ਚੁੱਕੇ, ਐਮਐਲਆਰ ਰਿਪੋਰਟ ਜਿਹੜੀ ਕਿ ਮੈਡੀਕਲ ਫੋਰੈਂਸਿਕ ਮੈਡੀਸਨ ਦੇ ਡਾਕਟਰਸ ਨੇ ਬਣਾ ਕੇ ਦਿੱਤੀ ਹੈ, ਉਹ ਸਬਮਿਟ ਹੋ ਚੁੱਕੀ ਹੈ। ਫਿਰ ਪ੍ਰੋਬਲਮ ਕਿੱਥੇ ਆ ਰਹੀ ਹੈ ਮਤਲਬ?
ਨਹੀਂ, ਪ੍ਰੋਬਲਮ ਕਿਤੇ ਨਹੀਂ ਆ ਰਹੀ। ਇਹ ਦੇਖੋ, ਅਹ, ਇਹ ਤਾਂ ਹੋ ਗਿਆ ਜਿਹੜੇ ਆਫੀਸ਼ੀਅਲ ਐਵੀਡੈਂਸ ਸਾਡੇ ਕੋਲੇ ਆ ਚੁੱਕੇ ਨੇ। ਅਸੀਂ ਇਹਨਾਂ ਨੂੰ ਆਪਦਾ ਸਫਾ ਮਿਸਲ ਤੇ ਲੈ ਚੁੱਕੇ ਹਾਂ ਵੀ ਆ ਮੈਡੀਕਲ ਦਾ ਵੀ ਰਿਪੋਰਟ ਆ ਗਈ, ਉਹਦੇ ਤੇ ਸੀਐਫਐਸਐਲ ਦੇ ਬੰਨਿਓ ਆਪਣਾ ਇਹਦੀ ਵੀ ਸਰਕਟ ਜਿਹੜਾ ਸੀਸੀਟੀਵੀ ਆ, ਉਹਦੀ ਵੀ ਸਾਨੂੰ ਕਲੈਰਿਟੀ ਹੋ ਜਾਏਗੀ। ਤੇ ਇਹ ਆ ਕਿ ਕਈ ਵਾਰੀ ਇਹ ਹੁੰਦਾ ਕਿ ਆਪਣੇ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਨਾ, ਉੱਥੇ ਐਵੀਡੈਂਸ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਹੁੰਦਾ ਇਕੱਠਾ ਕਿ ਕੋਈ ਉੱਥੋਂ ਜਾ ਰਿਹਾ ਸੀ ਜੀ, ਉਹਦੇ ਕੋਲੇ ਕੋਈ ਰਿਕਾਰਡਿੰਗ ਹੋਵੇ, ਕਿਉਂਕਿ ਇਹ ਆਪਾਂ ਕੋਈ ਵੀ ਤੱਥ ਇਹੋ ਜਿਹਾ ਲੀਵ ਆਊਟ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਆਪਾਂ ਇਹ ਨੰਬਰ ਦੇ ਰਹੇ ਹਾਂ ਤੇ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਤੁਹਾਡੇ ਚੋਂ ਕੋਈ ਕਿਸੇ ਕੋਲੇ ਕੋਈ ਅ, ਸੱਜਣ ਕੋਲੇ ਕੋਈ ਚੀਜ਼ ਹੋਵੇ ਜਿਹੜਾ ਕਿ ਆਪਾਂ ਨੂੰ ਸੱਚਾਈ ਐਸਟੈਬਲਿਸ਼ ਕਰਨ ਦੇ ਵਿੱਚ ਕੰਮ ਅ, ਉਹ ਸਹਾਈ ਹੋਵੇ, ਤਾਂ ਕਰਕੇ।
ਸਾਹਿਬ, ਇੱਕ ਇੱਕ ਬਾਰ-ਬਾਰ ਜਿਹੜਾ ਪਰਿਵਾਰ ਵੀ ਕਹਿ ਰਿਹਾ ਹੈ ਤੇ ਹਾਈ ਕੋਰਟ ਦੇ ਵਿੱਚ ਵੀ ਹੋਈ ਹੈ ਜੋ ਦਲੀਲ, ਉਹਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ, ਅਰੈਸਟ ਪਾਓ ਪਹਿਲਾਂ, ਇਹ ਨਾਨ ਬੇਲੇਬਲ ਹੈਗਾ। ਉਹਦੇ ਵਿੱਚ ਕਿ ਐਸਆਈਟੀ ਸੋਚ ਰਹੀ ਹੈ ਕਿ ਉਹਨੂੰ ਅਰੈਸਟ?
ਨਹੀਂ, ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ, ਕਿਉਂਕਿ ਦੇਖੋ, ਜਿਹੜੀਆਂ ਚੀਜ਼ਾਂ ਪ੍ਰੀਲਿਮਿਨਰੀ ਤੌਰ ਤੇ ਕੀਤੀਆਂ ਜਾਣੀਆਂ ਚਾਹੀਦੀਆਂ ਸੀਆਂ ਔਰ ਉਹ ਅਸੀਂ ਕਰ ਰਹੇ ਹਾਂਗੇ ਪਹਿਲਾਂ ਤਾਂ। ਮਤਲਬ ਪਹਿਲਾਂ ਤਾਂ ਇਹ ਹੁੰਦਾ ਨਾ ਵੀ ਆਪਾਂ ਕਿਸੇ ਬੰਦੇ ਨੂੰ ਅ, ਜੇ ਅਰੈਸਟ ਵੀ ਕਰਨਾ ਤਾਂ ਉਹਦਾ ਐਵੀਡੈਂਸ ਸਫਾ ਮਿਸਲ ਤੇ ਲੈ ਕੇ ਆਵਾਂਗੇ, ਸਾਰਾ ਇਕੱਠਾ ਕਰਾਂਗੇ, ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਆਪਾਂ ਕਿਸੇ ਨੂੰ ਜੋ ਕਾਇਦਾ ਬਣਿਆ, ਕਾਨੂੰਨ ਦਾ ਜੋ ਪ੍ਰੋਸੈਸ ਹੈਗਾ, ਉਹ ਇਹੀ ਹੈਗਾ ਕਿ ਪਹਿਲਾਂ ਤੁਹਾਡੇ ਕੋਲੇ ਐਵੀਡੈਂਸ ਹੋਵੇ ਸਫਾ ਮਿਸਲ ਤੇ ਵੀ ਤੁਹਾਡੇ ਅਗੇਂਸਟ ਆ ਕੇ ਐਵੀਡੈਂਸ ਤਾਂ ਇੱਥੋਂ ਹੀ ਚੱਕਣਾ ਨਾ, ਕਿ ਆਪਾਂ ਨੀ ਇਹ ਡਿਊਟੀ ਬਣਦੀ ਆ ਕਿ ਆਪਾਂ ਐਵੀਡੈਂਸ ਨੂੰ ਮੌਕੇ ਤੇ ਚੱਕੀਏ ਤੇ ਉਹਨੂੰ ਕਲੈਕਟ ਕਰੀਏ, ਤਾਂ ਕਿ ਸਪੋਜ਼ ਸੀਬੀਆਈ ਕੋਲੇ ਵੀ ਜਾਂਦਾ, ਉਹਨਾਂ ਕੋਲੇ ਐਵੀਡੈਂਸ ਤਾਂ ਹੋਵੇ ਨਾ ਜੀ। ਇਹ ਬੇਸਿਕ ਚੀਜ਼ਾਂ ਤਾਂ ਆਪਾਂ ਨੂੰ ਸਮੇਂ ਸਿਰ ਕਰਨੀਆਂ ਬਣਦੀਆਂ ਨੇ।
ਇਹ ਸਰ ਕੇਸ ਹੈ ਜਿਹੜਾ ਪੁਸ਼ਪਿੰਦਰ ਸਿੰਘ ਬਾਠ ਤੇ ਉਹਦੇ ਬੇਟੇ ਨੂੰ ਚਾਰ ਲੋਕਾਂ ਨੇ ਕੁੱਟਿਆ, ਉਹ ਹੈ ਜਾਂ ਕਰਨਲ ਨੂੰ ਚਾਰ ਇੰਸਪੈਕਟਰ ਨੇ ਕੁੱਟਿਆ, ਉਹ ਹੈ? ਤੁਹਾਡੀ ਨਜ਼ਰ 'ਚ ਕੀ ਹੈ ਕੇਸ?
ਨਹੀਂ ਨਹੀਂ, ਆਪਾਂ ਇਹਦੇ ਬਾਰੇ ਕੋਈ ਵੀ ਪ੍ਰੀ ਕਨਸੀਵਡ ਨੋਸ਼ਨ ਨਾਲ ਨਹੀਂ ਜਾਂਦੇ ਜੀ। ਆਪਾਂ ਸਾਰੇ ਐਵੀਡੈਂਸ ਨੂੰ ਐਗਜ਼ਾਮਿਨ ਕਰਕੇ ਫੇਰ ਹੀ ਇੱਕ ਅ, ਨਤੀਜੇ ਤੇ ਪਹੁੰਚ ਪਾਵਾਂਗੇ।